ਹੈਲੋ ਜੀ, ਸਤਿ ਸ੍ਰੀ ਅਕਾਲ। Welcome ਕਰਦੇ ਹਾਂ Jass Salina vlog channel ਤੇ ਤੁਹਾਡਾ। ਲੈ ਵੀ ਅੱਜ ਐਸ਼ ਕਹਿੰਦੀ ਮੈਂ ਵੀਡੀਓ ਬਣਾਉਣੀ ਆ। ਐਸ਼ ਆ ਗਿਆ ਸਕੂਲੋਂ? ਇੱਕ ਵਾਰ ਮੋਈ ਕਰ, ਗਰਮੀ ਨਾਲ ਭਿੱਜੀ ਫਿਰਦੀ ਸਾਰਾ। ਕਿਹਦੇ ਪੁੱਤ? ਮੇਰਾ ਪੁੱਤ ਤੂੰ ਆ ਕੀ ਚੱਕਿਆ? ਉਰੇ ਆ ਫਿਰ ਦੱਸ ਆ ਕੇ ਕੀ ਹੋਇਆ ਆਪਣੇ ਘਰੇ?
ਕੁਛ ਨਹੀਂ।
ਕੀ ਹੋਇਆ ਅੱਜ? ਕੀ ਆਪਣੇ ਘਰੇ ਕੀ ਆਇਆ ਨਵਾਂ? ਦੱਸ ਕੀ ਆਇਆ?
ਕੁੱਤੇ।
ਕੁੱਤੇ ਆਏ ਆ?
ਹਾਂ।
ਅੱਛਾ, ਕੁੱਤੇ ਨਹੀਂ ਆਏ ਨੇ, ਕੁਛ ਹੋਰ ਚੀਜ਼ ਹੈ, ਨਿੱਕੇ ਨਿੱਕੇ ਆ।
ਆਹ ਕੁੱਤਿਆਂ ਦੇ ਬੱਚੇ।
ਹਾਂ, ਕੁੱਤਿਆਂ ਦੇ ਬੱਚੇ, ਡੌਗੀ ਦੇ ਬੱਚੇ।
ਚਲੋ ਹੁਣ ਦਿਖਾ ਕੇ ਲਿਆਓ।
ਹੈਂ? ਲਓ ਬਈ, ਇੱਕ ਨਾ ਹੋਰ ਆ ਗਈ ਘਰੇ ਗੁੱਡ ਨਿਊਜ਼। ਤੇ ਆਪਣੇ ਸੂਈ ਹੈ ਕੁੱਤੀ ਮਗਰਲੇ ਪਾਸੇ ਖੇਤ ਦੇ ਨਾਲ ਹੀ, ਇੱਥੇ ਘਰ ਦੇ ਬਾਹਰਲੇ ਪਾਸੇ। ਸੋ ਐਸ਼ ਨੂੰ ਪਤਾ ਲੱਗ ਗਿਆ ਬੱਚੇ ਤਾਂ ਇਹਨੂੰ ਪਹਿਲਾਂ ਤਾਂ ਇੱਥੇ ਇਹਨੇ ਖੁਰਕ ਲਿਆ ਨੱਕ ਤੇ, ਵੇਖ ਨੱਕ ਤੇ ਲਹੂ ਨਿਕਲਿਆ। ਤੈਨੂੰ ਕਿਹਾ ਨਾ ਖੁਰਕਿਆ ਕਰ। ਉਹ ਮੋਟੂ ਸੁਕੜੂ, ਤੂੰ ਸੁਕੜੂ ਕਿ ਮੋਟੂ ਆ?
ਹਾਏ ਮੰਮਾ, ਕੀੜੀਆਂ ਚੱਲ ਗਈਆਂ।
ਕੀੜੀਆਂ ਆ ਗਈਆਂ। ਠੀਕ ਆ, ਹੁਣ ਬੱਚੇ ਵੇਖਣੇ ਆ?
ਹਾਂ।
ਹੈਂ, ਠੀਕ ਆ, ਚੱਲ ਫਿਰ ਹੁਣ ਪਹਿਲਾਂ ਤੁਹਾਨੂੰ ਬੱਚੇ ਵਿਖਾਉਣੇ ਆ ਤੁਹਾਨੂੰ ਜਿਹੜੇ ਨਵੇਂ ਆਏ ਘਰੇ ਆਪਣੇ। 6-7 ਬੱਚੇ ਆ ਮੇਰੇ ਹਿਸਾਬ ਨਾਲ, ਬਾਕੀ ਗਿਣਨੇ ਆ ਵੀ ਕਿੰਨੇ ਆ ਉਹ।
ਟੂ ਆ ਬੱਚੇ, ਟੂ।
2 ਬੱਚੇ ਆ? 2 ਨਹੀਂ, ਜ਼ਿਆਦੇ ਆ। ਮੈਨੂੰ ਲੱਗਦਾ ਸ਼ਾਇਦ 7 ਬੱਚੇ ਆ। 7 8।
ਟੂ ਆ, ਦੇਖ ਲਿਓ, ਦੇਖ ਲਿਓ।
7 8।
ਇਹ ਤਾਂ ਬੱਚੇ।
ਅਦਰ ਬੇਬੇ ਨੇ ਭਵਿੱਖਬਾਣੀ ਕਰਤੀ। ਬੇਬੇ, ਕਿੰਨੇ ਬੱਚੇ ਹੋਣਗੇ? ਤਿੰਨ ਕੁ ਹੋਣਗੇ। ਅੱਛਾ, ਇਹ ਅਵਾਰਾ ਕੁੱਤੀਆਂ ਬੱਚੇ ਬਹੁਤ ਦਿੰਦੀਆਂ ਨੇ। ਤਿੰਨ ਜਾਂ ਚਾਰ ਹੈ। ਐਸ਼ ਨੇ ਦੋ ਬੱਚਿਆਂ ਦੀ ਭਵਿੱਖਬਾਣੀ ਕੀਤੀ, ਮੇਰੇ ਹਿਸਾਬ ਨਾਲ 6-7 ਹੋਣਗੇ। ਚਲੋ ਵੇਖ ਕੇ ਗਿਣਦੇ ਵੀ ਕਿੰਨੇ ਹੁੰਦੇ ਆ।
ਦੇਖ ਲਿਓ।
ਦੇਖ ਲਈਏ ਕਿੰਨੇ ਹੋਣਗੇ।
ਟੂ।
2 ਹੋਣਗੇ।
ਚਲੋ ਫਿਰ ਦੇਖਦੇ ਹਾਂ।
ਚੱਲ ਫਿਰ ਦੇਖਦੇ ਆਉਣਾ ਮੈਂ ਵੀ। ਲਓ ਜੀ, ਇੱਧਰ ਮਿਲਕਿੰਗ ਹੋਈ ਜਾਂਦੀ। ਕਿਵੇਂ ਮਾਂ, ਕੀ ਹਾਲ ਆ? ਸੈੱਟ ਆ? ਗਾਂ ਨਾ ਸੈੱਟ ਦੀ ਥੱਲੇ ਨੂੰ ਨੱਪ ਨੱਪ ਕੇ, ਗਾਂ ਕਮਜ਼ੋਰ ਹੋਈ ਪਈ ਆ। ਤੇ ਇੱਕ ਯਾਰ ਬਈ ਸਾਰੇ ਜਾਣੇ ਇਹ ਦੱਸਿਓ ਵੀ ਆਪਣੀ ਗਾਵਾਂ ਨੂੰ ਮੋਕ ਦੀ ਬੜੀ ਪ੍ਰੋਬਲਮ ਆ। ਸਭ ਤੋਂ ਜਿਹੜੀ ਨਿੱਕੀ ਬੱਚੀ ਆ ਨਾ, ਇਹ ਹੁਣ ਖੁੱਲੀ ਛੱਡੀ ਆ ਅੱਜ ਸਵੇਰ ਤੋਂ, ਤੇ ਇਹਨੂੰ ਹਰੇਕ ਤਰ੍ਹਾਂ ਦੀ ਦਵਾ ਦੇ ਕੇ ਦੇਖ ਲਈ ਆ। ਲੈ ਆਹ ਦੇਖ ਲਓ, ਲੈ ਚਪਲੀ ਐ, ਇਹਦੀ ਚਪਲੀ ਲੈ ਗਿਆ ਉਹ। ਫੜ ਲਾ, ਫੜ ਲਾ, ਫੜ ਲਾ, ਹੋ ਗਿਆ। ਤੂੰ ਵੀ ਇਹ ਤੇ ਹੀ ਲੋਟ ਹੋਣੀ ਐ ਐਸ਼, ਹੈਂ? ਤੂੰ ਵੀ ਇਹਦੇ ਤੇ ਹੀ ਲੋਟ ਆਉਣੀ ਆ। ਲੈ ਦੇ ਦੇ ਸ਼ੈਂਕੀ ਨੂੰ ਪੈਰਾਂ 'ਚ ਪਾਉਣੇ ਪੁੱਤ, ਦੇ ਦੇ ਮੇਰਾ ਪੁੱਤ, ਬਹੁਤ ਸਿਆਣਾ, ਦੇ ਦੇ।
ਹੁਣ ਨਹੀਂ ਉਹਨੇ ਦੇਣੀ। ਫੜ ਲਈ, ਫੜ ਲਿਆ, ਫੜ ਲਿਆ, ਫੜ ਲਿਆ, ਫੜ ਲਿਆ, ਫੜ ਲਿਆ ਵੀ ਫੜ ਲਿਆ। ਪਾਲਾ ਚਪਲੀ ਵਾਲਾ ਪੈਰਾਂ 'ਚ, ਪੈਰਾਂ 'ਚ ਪਾਲਾ। ਚੱਲ ਬਸ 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 ਬਸ, ਥੱਕ ਗਿਆ, ਥੱਕ ਗਿਆ ਵੀ, ਥੱਕ ਗਿਆ। ਹਾਂਜੀ, ਗੱਲ ਕਰਦੇ ਕਿ ਮੋਕ ਦੀ ਬੜੀ ਸਮੱਸਿਆ ਬਾਈ ਜੀ। ਦਵਾਈਆਂ ਸਾਰੀਆਂ ਦੇ ਲਈਆਂ, ਮਲੱਪਾਂ ਵਾਲੀਆਂ ਵੀ ਦੇ ਕੇ ਦੇਖ ਲਈਆਂ ਤੇ ਹੋਰ ਵੀ ਬਾਕੀ ਦੇ ਕੇ ਦੇਖ ਲਈਆਂ, ਲੀਵਰ ਵਾਲੀਆਂ ਵੀ ਦੇ ਕੇ ਦੇਖ ਲਈਆਂ, ਸਾਰਾ ਹੱਲ ਕਰਕੇ ਦੇਖ ਲਿਆ। ਤੇ ਪੱਠੇ ਵੀ ਤੁਸੀਂ ਸਾਡੇ ਦੇਖ ਸਕਦੇ ਹੋ ਕਿ ਆਹ ਆਪਣੇ ਪੱਠੇ ਆ। ਪੱਠੇ ਵੀ ਆਪਾਂ ਨਹੀਂ ਕਹਿ ਸਕਦੇ ਵੀ ਆਪਣੇ ਪੱਕੇ ਆ ਕਿ ਵੀ ਜਿਹਦੇ ਕਰਕੇ ਆਪਾਂ ਕਹਿੰਦੇ ਵੀ ਚਰੀ ਪੱਕ ਗਈ ਆ, ਜਮਾਂ ਲਵੀ ਚਰੀ ਆ, ਲਵੇ ਪੱਠੇ ਆ। ਤੂੜੀ ਵਿੱਚ ਰਲਾਈ ਹੁੰਦੀ ਇਹਨਾਂ ਨੂੰ, ਵਿੱਚੇ ਵਾਂਡਰ ਲਾਇਆ ਹੁੰਦਾ ਤੇ ਪਰ ਪਤਾ ਨਹੀਂ ਕੀ ਚੱਕਰ ਆ। ਆ ਵੱਛੀ ਤਾਂ ਇੰਨੀ ਕੁ ਜ਼ਿਆਦਾ ਲਿੱਸੀ ਹੋ ਚੁੱਕੀ ਆ ਤੇ ਕਿਸੇ ਚੀਜ਼ ਨਾਲ ਹੱਲ ਨਹੀਂ ਹੋਇਆ। ਇਹਨੂੰ ਹੁਣ ਖੜੀ ਵੀ ਫੜ ਕੇ ਕਰਨਾ ਪੈਂਦਾ, ਇੰਨੀ ਕਮਜ਼ੋਰ ਹੋ ਚੁੱਕੀ ਆ ਇਹ। ਤੇ ਪਾਣੀ ਪੂਣੀ ਵਿਚਾਰੀ ਤਾਂ ਬਹੁਤ ਪੀਂਦੀ, ਪੱਠੇ ਬਹੁਤ ਖਾਂਦੀ ਆ ਤੇ ਪਰ ਕੰਮ ਡਾਇਰੈਕਟ ਹੀ ਹੋਇਆ ਪਿਆ ਜਾਣੀ ਕਿ ਜਮਾਂ ਹੀ। ਹਾਂ ਮਾਂ, ਕੀ ਲੱਗਦਾ ਬੱਚੀ ਬਚੂ ਆਪਣੀ ਕਿ ਨਹੀਂ ਬਚਦੀ?
ਪਰਮਾਤਮਾ ਨੂੰ ਪਤਾ। ਬਚ ਵੀ ਸਕਦੀ ਹੈ, ਨਹੀਂ ਵੀ ਆ।
ਹੁਣ ਅੱਜ ਖੁੱਲੀ ਛੱਡਤੀ ਕਿ ਮਾੜਾ ਮੋੜਾ ਤੋਰ ਫੇਰਨ ਦੇ ਨਾਲ ਨਾ, ਅੱਜ ਸਵੇਰ ਦੀ ਖੁੱਲ੍ਹ ਗਈ ਹੈ।
ਪੱਠੇ, ਪਾਣੀ, ਦੁੱਧ ਸਭ ਕੁ ਪੀ ਲੈਂਦੀ ਹੈ।
ਹਾਂ, ਦੁੱਧ ਵੀ ਪੀ ਲੈਂਦੀ ਵਾਧੂ। ਜੇ ਦੁੱਧ ਪਿਆ ਜਾਂਦਾ ਬਾਪੂ ਲੜ ਪੈਂਦਾ, ਉਹ ਕਹੂਗਾ ਵੀ ਤੇ ਮੋਕ ਤਾਂ ਹੀ ਵੱਜਦੀ, ਦੁੱਧ ਪਿਆ ਦਿੰਦੇ ਤੁਸੀਂ ਇਹਨੂੰ। ਜੇ ਉਹ ਘੱਟ ਪਾਉਣੇ ਆ ਤਾਂ ਪੱਠਿਆਂ ਨਾਲ ਵੀ ਸੈੱਟ ਆਉਂਦਾ ਕੰਮ। ਸਮਝ ਨਹੀਂ ਆਉਂਦੀ ਕਰੀਏ ਕੀ। ਐਸ਼ ਚੱਲੀਏ ਫਿਰ ਬੱਚੇ ਵੇਖਣ ਚੱਲੀਏ। ਆਓ ਵੀ ਹੁਣ ਤੈਨੂੰ ਲੈ ਵੀ ਉਧਰ ਬੇਬੇ ਵੀ ਆ ਗਈ ਤੇਰੀ।
ਆ ਜਾ, ਕੁੱਤੇ ਦੇਖਣੇ ਆ।
ਕਿਵੇਂ ਆ?
ਕੁੱਤੇ ਦੇਖਣੇ ਆ ਮੰਮਾ, ਕੁੱਤੇ।
ਕਿਹੜੇ ਕੁੱਤੇ?
ਉਹ ਬੱਚੇ ਉਹਦੇ ਵੇਖਣੇ ਆ।
ਕਿੱਥੇ ਆ?
ਉਹ ਉੱਥੇ।
ਮੈਂ ਨਹੀਂ ਦੇਖੀ।
ਇਹਨੂੰ ਨਹੀਂ ਬੱਚੇ ਚੰਗੇ ਲੱਗਦੇ ਐਸ਼, ਆਪਣੇ ਆਪਾਂ ਦੋਨੇ ਵੇਖਾਂਗੇ।
ਮੰਮਾ ਦੇਖ ਲਓ। ਮੰਮਾ ਚੱਲੋ ਦੇਖਾਂ।
ਆ ਜਾ।
ਮੰਮਾ ਡਰ ਨਾ।
ਸ਼ੈਂਕੀ ਨੂੰ ਵੀ ਲੈ ਜਾ ਨਾਲ। ਚੱਲ ਮੈਂ ਵੀ ਆਉਣਾ। ਉਹਨੇ ਆਪ ਹੀ ਜਾ ਵੜਨਾ, ਤੂੰ ਜਾ ਤਾਂ ਸਹੀ।
ਨਾ ਚੱਕਿਆ ਕਰ, ਛੱਡ। ਜਾ ਤੂੰ ਗਿਆ ਉਹਦਾ ਫੇਸ ਨਾਲ ਹੈ।
ਜਾ ਚਾ ਆਪ ਚੱਲਦੇ ਉੱਧਰ ਚੱਲਦੇ ਫਿਰ ਧੋਣੇ ਵਾਲਾ। ਪਹਿਲਾਂ ਉਹ ਵੇਖਿਆ ਨੇ ਬੱਚੇ।
ਨਹੀਂ ਜਾਣਾ, ਉਹ ਨਹੀਂ ਜਾਣਾ ਉਧਰ, ਚੱਕੂਗੀ ਇਹ।
ਨਹੀਂ ਆਏ, ਇਹ ਤਾਂ ਮੈਨੂੰ ਕਦੋਂ ਦੀ ਕਹੀ ਜਾਂਦੀ ਆ।
ਨਹੀਂ ਮੰਮਾ, ਮੈਨੂੰ ਦਿਖਾਓ।
ਇਹ ਤਾਂ ਮੇਰੇ ਮਗਰ ਪਈ ਹੈ, ਮੈਨੂੰ ਕਹਿੰਦੀ ਮਿੰਨਤਾਂ ਕਰੀ ਜਾਂਦੀ ਚੱਲੀਏ। ਚੱਲ ਆ ਵਿਖਾ ਲਿਆਵਾਂ ਤੈਨੂੰ। ਅਸੀਂ ਗਿਣਨੇ ਵੀ ਕਿੰਨੇ ਬੱਚੇ ਉਹਦੇ ਚ। ਸਾਡੀ ਸ਼ਰਤ ਲੱਗੀ ਦੋਨਾਂ ਦੀ ਹੈ ਐਸ਼।
ਕਾਹਦੀ ਸ਼ਰਤ ਲਾਣੀ ਤੁਸੀਂ?
ਇਹ ਕਹਿੰਦੀ 2 ਬੱਚੇ ਆ, ਮੰਮੀ ਨੇ ਕਿਹਾ ਤਾਂ ਵੀ ਹੋਣਗੇ 4 ਕੁ, ਮੈਂ ਕਿਹਾ ਵੀ 6-7 ਹੋਣਗੇ।
ਚਲੋ ਮੱਥਾ।
ਉਹ ਵੱਢੂਗੀ, ਲੱਭਣੀ ਨਹੀਂ ਵੈਸੇ, ਉਹ ਹੁਣ ਵੱਢਣ ਨਾ ਪੈ ਜੇ ਕਿਤੇ।
ਨਹੀਂ ਪੈਂਦੀ।
ਨਹੀਂ ਪੈਂਦੀ
ਆਏ।
ਉਹ, ਪਰੇ ਦੂਰ ਆ ਫਿਰ।
ਹਾਂ, ਮੈਨੂੰ ਪਤਾ ਕਿੱਥੇ ਆ। ਆਏ ਸਾਈਕਲ।
ਚੱਲ ਮੈਂ ਵੀ ਆਉਣਾ, ਰੁਕ ਜਾ। ਸਾਈਡ ਤੇ ਹੋ ਪੁੱਤ, ਮੈਂ ਵਿਖਾਵਾਂ ਲਿਆ।
ਪਾਪਾ, ਪਲੀਜ਼ ਮੈਨੂੰ ਦੇ ਦਿਓ ਅੱਖ ਚੱਕ ਕੇ।
ਕਿੰਨੇ ਅੱਛਾ ਲੈ, ਕਿੰਨੇ ਪਿਆਰੇ ਛਿੱਤੇ ਪਏ ਆ।
ਮੈਨੂੰ ਅੱਖ ਚੱਕ ਕੇ ਦੇ ਦਿਓ, ਚੱਕ ਕੇ।
ਆ ਤੇ ਤੇਰੇ ਵਰਗੇ ਕੁੱਤੇ।
ਏ
ਦੇ ਮੈਨੂੰ, ਮੈਨੂੰ ਦੇ। ਆ ਤੇ ਬੱਚਾ, ਬੱਚਾ ਪਾਲਦੀ, ਬੱਚਾ ਪਾਲਦੀ।
ਹੈਂ, ਦਿਖਾਈ। ਬੱਚਾ ਪਾਰਟੀ ਤਾਂ ਠੀਕ ਆ। ਸ਼ੈਂਕੀ, ਓਏ ਸ਼ੈਂਕੀ,
ਸ਼ਾਂਤੀ ਸਾਰੇ।
ਓਏ ਬੱਚਾ ਆ ਇਹਦੇ ਕੋਲੇ, ਐਸ਼ ਕੋਲੇ।
ਓਏ,
ਸ਼ੈਂਕੀ ਵੇਂਦਾ ਵੀ ਇਹ ਕੀ ਚੀਜ਼ ਹੈ ਨਾ ਨਿੱਕਾ।
ਇਹ ਬੱਚਾ ਵਾ। ਉਹ ਬੱਚਾ ਬੱਚਾ।
ਉਹ ਵੇ ਤੇਰੀ ਬੇਬੇ ਵੀ ਆ ਗਈ ਉੱਤੋਂ ਦੀ ਵੇਂਦੀ ਹੋਈ।
ਹੁਣ ਨਹਾ ਕੇ ਅੰਦਰ ਵੜਨ ਦੇਣਾ ਤੈਨੂੰ।
ਤੂੰ ਕਹਿੰਦਾ ਨਹਾ ਲੂੰਗੀ, ਕੋਈ ਨਹੀਂ ਮੈਂ ਪੁੱਤ। ਬੱਚੇ ਤਾਂ ਮੇਰੇ ਹਿਸਾਬ ਨਾਲ ਦੋ ਤਾਂ ਇੱਧਰ ਬੈਠੇ ਆ, ਬੱਚੇ ਗਾਂਹ ਵਿੱਚ ਵੜੇ ਵੇ ਹਨਾ, ਸੋ ਗਿਣੇ ਨਹੀਂ ਜਾਣੇ। ਇੱਕ ਤਾਂ ਮੂਹਰੇ ਪਿਆ, ਤਿੰਨ ਤਾਂ ਬੱਚੇ ਆ ਹੈਗੇ ਹੀ ਆ।
ਉਹ ਕਿੰਨਾ ਕੂਟ ਕੂਟ ਆ।
ਆਹ ਮੂਹਰੇ ਬੈਠੇ ਵੈਸ਼ੋ, ਦੋ ਉੱਧਰ ਬੈਠੇ, ਦੋ ਇੱਧਰ ਬੈਠੇ, ਚਾਰ।
ਉਹ ਵੀ ਚੱਕ ਲਓ। ਮੈਨੂੰ ਵੀ ਉਹ ਲੈਣੇ ਦੇ ਦੋ।
ਵੱਢੂਗੀ ਮੰਮਾ।
ਨਹੀਂ ਵਰਦੀ ਮੰਮਾ, ਕਿੰਨੀ ਕੂਟ ਕੂਟ ਬੱਚੇ ਆ ਉਹਦੇ। ਉਹਦੇ ਕਿੰਨੇ ਕੂਟ ਕੂਟ ਬੱਚੇ ਆ।
ਨਹੀਂ ਪੁੱਤ, ਮੈਨੂੰ ਤਾਂ ਆਪ ਡਰ ਲੱਗਦਾ ਵੱਢੂਗੀ।
ਮੈਨੂੰ ਕਿੰਨੇ ਕੂਟ। ਮੰਮਾ, ਉਧਰੋਂ ਦੀ ਫੜ ਲਓ।
ਹਾਂ
ਮੰਮਾ।
ਹਾਂ, ਮੈਂ ਮੰਮਾ ਨਹੀਂ, ਮੈਨੂੰ ਇਹ ਦੱਸ, ਮੈਂ ਤੇਰੀ ਮੰਮਾ?
ਨਹੀਂ।
ਹਾਂ, ਫਿਰ ਮੈਨੂੰ ਮੰਮਾ ਕਾਹਤੋਂ ਕਹਿੰਦੀ ਤੂੰ? ਹੈਂ, ਬੋਲਦੀ ਨਹੀਂ।
ਹਾਂ।
ਮੈਂ ਮੰਮਾ ਤੇਰੀ? ਹੂੰ। ਆਹ ਦੇਖ ਲਓ ਕੰਮ ਇਹਨਾਂ ਦੇ, ਦੇਖ ਹਰਖੀ ਜਾਂਦਾ ਉਹਨੂੰ ਐ ਵੀ ਸੰਗਲੀ ਕਾਹਤੋਂ ਫੜਦੀ ਆ ਇਹ। ਸੱਟ ਵਾਜੂ ਪੁੱਤ ਉਹਦੇ।
ਨਹੀਂ ਹੱਸਦੀ।
ਹੈਂ, ਬਸ ਸੰਗਲੀ ਨਹੀਂ ਖਿੱਚਣ ਦੇਣੀ, ਬਸ ਸੰਗਲੀ ਦੇ ਹਰਖਿਆ ਫਿਰਦਾ। ਚਾ ਫਿਰ ਨਹੀਂ ਖਿੱਚਦੀ ਰੱਖ ਦੇ ਇੱਥੇ, ਨਹੀਂ ਖਿੱਚਦੀ ਰੱਖਤੀ ਉਹਨੇ। ਨਾ ਖਿੱਚ, ਉਹ ਡਰਦਾ ਉਹਨੂੰ ਐਂ ਵੀ ਖੜਕਾ ਕਰਦੀ, ਪਤਾ ਨਹੀਂ ਕਾਹਤੋਂ ਐਂ ਹੋ ਗਿਆ, ਉਹਨੂੰ ਗੁੱਸਾ ਚੜਦਾ ਉੱਤੇ। ਹੂੰ, ਸਾਹ ਚੜ ਗਿਆ ਉਹਦਾ।
ਚਲੋ ਉੱਠ, ਜਾ ਕੇ ਪਾਣੀ ਪੀਣਾ।
ਪਾਣੀ ਪੀ ਲੈ ਸ਼ੈਂਕੀ ਜਾ।
ਜਾ ਉੱਠ, ਜਾ ਕੇ ਪਾਣੀ ਪੀਣਾ।
ਹਾਂਜੀ ਮਿੱਤਰੋ, ਬੱਚੇ ਗਿਣ ਲਏ ਆ, ਬੱਚੇ ਹੋਏ ਆ ਮੇਰੇ ਹਿਸਾਬ ਨਾਲ 6 ਜਾਂ 7 ਹੋਣਗੇ। ਬਾਕੀ ਕੁੱਤੀ ਨਵੀਂ ਸੂਈ ਆ, ਵੱਢਦੀ ਆ ਉਹ। ਆਹ ਦੇਖੋ, ਆਹ ਸਾਡੀ ਕੁੱਤੀ ਵੇਖੋ, ਇਹ ਹੁਣ ਇਹ ਤੇ ਗੁੱਸਾ ਕੱਢੀ ਜਾਂਦਾ। ਲੈ ਤੇਰਾ ਕੀ ਡੁੱਲ ਗਿਆ ਓਏ?
ਤੇ ਮੌਸਮ ਹੋ ਗਿਆ ਚੇਂਜ। ਹਾਂ, ਕਿਵੇਂ ਆ?
ਠੀਕ।
ਨਿਕਲ ਗਈ ਗਰਮੀ? ਆਹ ਗਰਮੀਆਂ ਤਾਂ ਲੰਘ ਗਈਆਂ, ਸਹੀ ਗੱਲ ਆ। ਆਹ ਗਰਮੀਆਂ ਤਾਂ ਕੱਟ ਗਈ ਆ ਇਹ, ਹੁਣ ਮੌਸਮ ਚੇਂਜ ਹੋ ਗਿਆ ਹਨਾ। ਜਵਾਕਾਂ ਜਵੂਕਾਂ ਨੂੰ ਜਮਾਂ ਗਰਮੀ ਨਹੀਂ ਲੱਗਦੀ, ਜਮਾਂ ਨਹੀਂ ਐਸ਼ ਟੈਕਦੀ, ਇੱਕ ਮਿੰਟ ਇਹ ਸਾਹ ਨਹੀਂ ਲੈਂਦੀ ਕਿ ਧੰਨ ਦੀ ਇਹ ਆ। ਫਿਰ ਰਾਤ ਨੂੰ ਸਾਨੂੰ ਕਹੂਗੀ ਲੱਤਾਂ ਘੁੱਟੋ, ਇੱਕ ਲੱਤ ਮਨਪ੍ਰੀਤ ਘੁੱਟਦੀ ਹੁੰਦੀ, ਇੱਕ ਲੱਤ ਇਹਦੀ ਮੈਂ ਘੁੱਟਦਾ ਹੁੰਦਾ। ਸਾਰੀ ਦਿਹਾੜੀ ਭੱਜ ਭੱਜ ਕੜੱਲਾਂ ਪਵਾ ਲੈਂਦੀ ਲੱਤਾਂ 'ਚ, ਇੰਨਾ ਜ਼ਿਆਦਾ ਭੱਜਦੀ ਆ। ਜਵਾਕਾਂ ਦਾ ਸਹੀ ਗੱਲ ਪਤਾ ਨਹੀਂ।
ਕਿੰਨਾ ਸੋਹਣਾ ਫੁੱਲ।
ਤੋੜ ਵੀ ਲਿਆ ਹਨਾ, ਮੈਨੂੰ ਪਹਿਲਾਂ ਹੀ ਪਤਾ ਸੀ ਇਹਨੇ ਤੋੜ ਲਿਆ।
ਹੂੰ ਹੂੰ ਤੇ ਮੁੜਕਾ ਵੇਖ ਆਇਆ, ਮੁੜਕਾ ਵੇਖ ਆਇਆ, ਮੂੰਹ ਦੇਖ ਜੇ ਮਾਣੂ ਬਿੱਲੀ ਨੂੰ ਚੱਟਿਆ ਹੁੰਦਾ ਐ ਹੋ ਗਿਆ
ਜਾ ਨਾਲ ਭੱਜ ਪੁੱਤ।
ਹੈਂ।
ਨਾ।
ਕਦੇ ਤੱਕ ਹੁਣ ਇੱਧਰੋਂ ਕੁੱਤੀ ਸੂਈ, ਉਹਦੇ ਬੱਚੇ ਪਤਾ ਲੱਗ ਗਏ ਪਹਿਲਾਂ। ਹੁਣ ਉਹ ਸਾਈਕਲ ਦੀ ਨਾ ਖੁੱਡੇ ਦੇ ਮੂਹਰੇ ਖੜੀ ਆ, ਉਹਦੀ ਜਿਹੜੀ ਟੋਕਰੀ ਦੇ ਵਿੱਚ ਕਬੂਤਰਾਂ ਦਾ
ਉਹਦੇ ਵਿੱਚ ਬੱਚਾ ਬਿਠਾਈ ਫਿਰੇ, ਮੰਮੀ ਕਹਿੰਦੀ ਮੰਮਾ ਇਹਦੇ ਚ ਬੱਚਾ ਕਿਵੇਂ ਆ ਗਿਆ? ਮੈਂ ਕਿਹਾ ਤੂੰ ਹੀ ਬਿਠਾਇਆ ਹੋਣਾ, ਆਪੇ ਹੀ ਲੈ ਕੇ ਆਈ ਹੋਏਂਗੀ। ਹਾਂ ਮੈਂ ਹੀ ਲੈ ਕੇ ਆਈ ਸੀ। ਫਿਰ ਕਹਿੰਦੀ, ਫਿਰ ਉਹਨੂੰ ਕਿਹਾ ਜਾ ਛੱਡ ਕੇ ਆ, ਪਤਾ ਨਹੀਂ ਕਦੋਂ ਕਦੋਂ ਉਹਦੇ ਵਿੱਚ ਬੈਠਾ ਸੀਗਾ।
ਟੋਕਰੀ ਦੇ ਮੂਹਰੇ ਬਹਾ ਕੇ ਉਹਨੂੰ ਝੂਟੇ ਦਿੰਦੀ ਫਿਰਦੀ ਸੀਗੀ ਤੇ ਘੰਟਾ ਡੇਢ ਘੰਟਾ ਹੋ ਗਿਆ ਉਹਨੂੰ ਵਿੱਚ ਹੀ ਲਈ ਫਿਰਦੀ ਆ। ਮੈਂ ਹੁਣ ਵੇਖਿਆ, ਮੈਂ ਕਿਹਾ ਕਬੂਤਰ ਤਾਂ ਕਦੋਂ ਦੇ ਤਾੜੇ, ਇਹ ਬੱਚਾ ਕਦੋਂ ਦਾ? ਕਹਿੰਦੀ ਉਦੋਂ ਦਾ ਵਿੱਚ ਹੀ ਆ, ਟੋਕਰੀ 'ਚ ਰੱਖਿਆ ਵੇ। ਇੰਨਾ ਇਹਨੂੰ ਜਾਨਵਰਾਂ ਨਾਲ ਤਾਂ ਇੰਨਾ ਪਿਆਰ ਆ ਨਾ। ਤੇ ਉੱਧਰ ਵੱਛੀ ਆ, ਹੁਣ ਵੱਛੀ ਨੂੰ ਜਦੋਂ ਦਵਾ ਦੇਣੀ ਆ ਤੇ ਇਹਨੇ ਕਿਹੜਾ ਮੈਂ ਦੇਣੀ ਆ, ਜਾਂ ਵੱਛੀ ਨੂੰ ਪੱਠੇ ਪਾਉਣੇ ਜਾਂ ਪਾਣੀ ਪਿਆਉਣਾ, ਇਹਨੂੰ ਐਂ ਹੁੰਦਾ ਕਿ ਮੈਂ ਕਵਾਂ।
ਘਰੇ ਕੋਈ ਵੀ ਬਿਮਾਰ ਹੋਵੇ ਨਾ, ਇਹਨੇ ਕਹਿਣਾ ਦਵਾਈ ਮੈਂ ਦੇਣੀ ਆ ਸਾਰਿਆਂ ਨੂੰ, ਮੈਂ ਖਵਾਉਂਗੀ ਸਾਰਿਆਂ ਦੇ ਮੂੰਹ 'ਚ ਮੈਂ ਪਾਉਣੀ ਆ ਦਵਾਈ। ਜੇ ਮੰਮੀ ਬਿਮਾਰ ਆ ਜਾਂ ਡੈਡੀ ਆ, ਕੋਈ ਵੀ ਆ, ਜੇ ਇਹਨੂੰ ਪਤਾ ਲੱਗ ਜਾਏ ਨਾ ਦਵਾਈ ਖਾਣ ਲੱਗੀ ਆ, ਕੋਈ ਵੀ ਹੋਵੇ ਭੱਜ ਕੇ ਆਊਗੀ, ਜਲਦੀ ਲਓ ਮੈਥੋਂ ਖਾਓ ਦਵਾਈ, ਤੁਸੀਂ ਨਹੀਂ ਆਪ ਨਹੀਂ ਖਾਣੀ।
ਮੇਰ ਬਾਹਲੀ ਜਤਾਉਂਦੀ ਆ ਇਹ ਕਿ ਵੀ ਕੋਈ ਵੀ ਕੰਮ, ਖਾਸ ਕਰਕੇ ਬੱਚੇ ਹੋ ਗਏ, ਇਸ ਪਾਸੋਂ ਉਹ ਮੇਰੇ ਤੇ ਗਈ ਆ ਬਿਲਕੁਲ ਐਸ਼, ਹਨਾ। ਮਨਪ੍ਰੀਤ ਨੂੰ ਜਮਾਂ ਬਿਲਕੁਲ ਨਹੀਂ ਹੈਗਾ ਇਹ, ਬਿਲਕੁਲ ਨਾ ਇਹ ਜਾਨਵਰਾਂ ਨੂੰ ਇਹ ਹੱਥ ਨਹੀਂ ਲਾਉਂਦੀ,
ਬਸ ਮੈਨੂੰ ਜਾਨਵਰਾਂ ਨਾਲ ਮੈਨੂੰ ਉੱਦਾਂ ਵਧੀਆ ਲੱਗਦੇ ਆ, ਬਟ ਦੂਰੋਂ ਦੂਰੋਂ, ਹੱਥ ਨਹੀਂ ਲਾਉਣਾ।
ਹੱਥ ਨਹੀਂ ਲਾਉਂਦੀ, ਹੱਥ ਨਹੀਂ ਲਾਉਂਦੀ, ਇਹ ਕਚੈਨ ਮੰਨਦੀ ਆ। ਤੇ ਐਸ਼ ਦਾ ਕੰਮ ਉਲਟ ਮੇਰਾ, ਬਸ ਉਹਨੂੰ ਹੁੰਦਾ ਕਿ ਕੋਈ ਵੀ ਚੀਜ਼ ਆ, ਭਲਾ ਉਹ ਕੀੜਾ ਕੁਛ ਵੀ ਆ।
ਮੈਂ ਜੱਸ ਨੂੰ ਕਹੀ ਜਾਂਦੀ ਥੋੜਾ ਟਾਈਮ ਹੀ ਆ, ਜਦੋਂ ਉਹ ਸਿਆਣੀ ਹੋ ਗਈ ਨਾ, ਵੱਡੀ ਹੋ ਗਈ, ਉਹਨੇ ਹਟ ਜਾਣਾ।
ਇਹ ਨਹੀਂ ਕਾਕਾ, ਜਿਹੜੀ ਬਲੱਡ ਲਾਈਨ ਹੁੰਦੀ, ਬਲੱਡ ਲਾਈਨ ਉਵੇਂ ਹੀ ਰਹਿੰਦੀ ਆ।
ਚਲੋ ਦੇਖਦੇ ਹਾਂ ਬਲੱਡ ਲਾਈਨ ਤੁਹਾਡੀ।
ਨਹੀਂ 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 ਨਹੀਂ, ਉਹ ਨਹੀਂ ਚੇਂਜ। ਜਿਹੜੇ ਅੰਦਰ ਤਰਸ ਹੁੰਦਾ ਨਾ ਜਿਹੜਾ ਦਿਲ ਦੇ ਵਿੱਚ ਕਿਸੇ ਜਾਨਵਰ ਪ੍ਰਤੀ ਜਾਂ ਪਿਆਰ ਕਹਿ ਲਓ ਨਾ ਬੱਚਿਆਂ ਦੇ ਨਾਲ, ਉਹ ਤਾਂ ਹੱਡਾਂ ਦੇ ਨਾਲ ਹੀ ਜਾਂਦਾ, ਉਹ ਨਹੀਂ ਜਾਂਦਾ ਹੁੰਦਾ, ਹਟਦਾ ਹੁੰਦਾ। ਤੇ ਬੱਚੇ ਬੁੱਚਿਆਂ ਨਾਲ ਬੜਾ ਪਿਆਰ ਰਹਿੰਦਾ, ਕਬੂਤਰ ਦੇ ਬੱਚੇ, ਚਿੜੀਆਂ ਦੇ ਬੱਚੇ, ਗਾਂ ਦਾ ਬੱਚਾ ਹੋ ਗਿਆ, ਤੇ ਬਸ ਹਰੇਕ ਚੀਜ਼ ਆ, ਜਿਹੜੀ ਵੀ ਚੀਜ਼ ਮਰਜ਼ੀ ਆ, ਭਲਾ ਠੂਹਾਂ ਕੁਛ ਵੀ ਚੀਜ਼ ਆ, ਹੱਥ 'ਤੇ ਰੱਖ ਦਿਓ ਉਹਦੀ ਕਹੂਗੀ ਜਿਹੜੀ ਚੀਜ਼ ਮੈਂ ਚੱਕ ਲਈ, ਇਹਨੇ ਕਹਿਣਾ ਮੈਨੂੰ ਵੀ ਫੜਾ ਦੇ। ਨਾਲ ਹੀ ਹੁਣ ਬੱਚੇ ਅੱਜ ਦੇਖ ਲਏ, ਧੱਕੇ ਨਾਲ ਚੱਕ ਲਏ। ਆਹ ਸਗੋਂ ਮਨਪ੍ਰੀਤ ਅੱਖਾਂ ਕੱਢਦੀ, ਪਰ ਧੱਕੇ ਨਾਲ ਚੱਕ ਕੇ ਨਾਲ ਲਾ ਲਿਆ ਉਹਨੂੰ, ਕਿਰ ਸ਼ਾਂਤੀ ਜਿਹੀ ਮਿਲ ਗਈ, ਫਿਰ ਰੱਖਤਾ ਉਹਨੇ। ਆ ਇਹਦੇ ਨਾਲ ਬੜਾ ਪਿਆਰ ਆ ਉਹਦਾ। ਆ ਵੇਖ ਬੈਠਾ ਸਾਹ ਸੂਹ ਲਈ ਜਾਂਦਾ, ਹੁਣ ਥੱਕ ਗਿਆ ਓਏ ਹੈਂ। ਇਹਦੇ ਨਾਲ ਰੱਖਿਆ ਮੋਕੋ, ਮੋਕੋ ਨਾਲ ਬੜਾ ਪਿਆਰ ਆ ਉਹਦਾ।
ਠੀਕ ਆ।
ਹੂੰ।
ਚੱਲ ਗਏ ਫਿਰ ਸਬਜ਼ੀ ਸੁਬਜ਼ੀ ਬਣਾਉਣ ਦਾ ਫਿਰ ਕੀ ਵਿਚਾਰ? ਅੱਜ ਸ਼ਾਮ ਹੀ ਹੋ ਗਈ ਆ।
ਸਬਜ਼ੀ ਮੰਮਾ ਨੇ ਬਣਾ ਲਈ।
ਤੁਹਾਨੂੰ ਪਿਛਲੇ ਵਲੌਗ ਦੇ ਵਿੱਚ ਕਿਹਾ ਸੀ ਕਮੈਂਟ ਕਰਿਓ, ਤੁਸੀਂ ਕਮੈਂਟ ਬਹੁਤ ਘੱਟ ਕੀਤੇ ਸੀਗੇ ਕਿ ਵੀ ਆਪਾਂ ਕਿਸੇ ਟੌਪਿਕ 'ਤੇ ਵੀਡੀਓ ਬਣਾਉਣ ਲੱਗਣਾ, ਵੀ ਤੁਸੀਂ ਦੱਸਿਓ। ਤੁਹਾਡੇ ਕਮੈਂਟਾਂ ਦੀ ਵੇਟ ਕਰੀ ਜਾਂਦੇ ਸਾਨੂੰ, ਪਰ ਵਧੀਆ ਕਮੈਂਟ ਕੋਈ ਮਿਲਿਆ ਨਹੀਂ ਗਾ ਉਹਨਾਂ 'ਚ। ਪਰ ਤੁਸੀਂ ਦੱਸਿਓ, ਫਿਰ ਅਸੀਂ ਵੀ ਆਪਦੀਆਂ ਅਸੀਂ ਤੁਹਾਡੀਆਂ ਫਿਲਮਾਂ ਦੇ ਟਾਈਪ ਦੀਆਂ ਛੋਟੀਆਂ ਛੋਟੀਆਂ 10-10 ਮਿੰਟਾਂ ਦੀਆਂ, ਜਿਹਦੇ 'ਚ ਸੇਧ ਵੀ ਹੋਵੇ, ਇਹੋ ਜਿਹੀਆਂ ਬਣਾਉਣ ਲੱਗਾਂਗੇ ਆਪਾਂ, ਹੈ ਨਾ। ਕਿਉਂਕਿ ਜਦੋਂ ਵੀ ਕਿਸੇ ਚੀਜ਼ ਵੱਲ ਨੂੰ ਆਪਾਂ ਨਵਾਂ ਚੱਲਣਾ ਹੁੰਦਾ ਨਾ, ਉਦੋਂ ਉਹਨੂੰ ਬਹੁਤ ਔਖਾ ਹੁੰਦਾ, ਇੱਕ ਨਵਾਂ ਰਾਹ ਚੁਣਨਾ ਬਹੁਤ ਔਖਾ ਹੁੰਦਾ। ਜਦੋਂ ਆਪਾਂ ਕਿਹੜਾ ਤੁਰ ਪਏ ਉਸ 'ਤੇ, ਫਿਰ ਬੰਦਾ ਕੰਟੀਨਿਊ ਕਰੀ ਜਾਂਦਾ। ਜਦੋਂ ਆਪਣਾ ਜਿਹੜੇ ਸਾਡੇ ਨਾਲ ਟਿਕਟੋਕ 'ਤੇ ਜੁੜੇ ਸੀਗੇ, ਟਿਕਟੋਕ 'ਤੇ ਆਪਣਾ ਪੌਣੇ ਆਪਣਾ 7 ਲੱਖ ਦੇ ਕਰੀਬ ਫੋਲੋਅਰ ਸੀਗਾ ਉਦੋਂ, ਪਰ ਟਿਕਟੋਕ ਬੰਦ ਹੋ ਗਿਆ ਅਤੇ ਉਹ ਜਿਹੜਾ ਸ਼ੌਂਕ ਵੀ ਬੰਦ ਹੋ ਗਿਆ, ਇੱਕ ਸਾਲ ਬੰਦ ਰਿਹਾ ਅਤੇ ਸਾਰਾ ਕੁਛ ਹੀ ਭੁੱਲ ਗਏ ਉਵੇਂ ਹੀ। ਉਦੋਂ ਬਾਅਦ 'ਚ ਫਿਰ ਬਿਲਕੁਲ ਨੋਰਮਲ ਆਪਾਂ ਹੋ ਗਏ ਸੀਗੇ।
ਉਦੋਂ ਅਸੀਂ ਦੇਖਦੇ ਨਹੀਂ ਸੀਗੇ ਬੋਲਣ ਲੱਗੇ, ਸੋ ਉਦੋਂ ਕੀ ਕਹਿੰਦੇ ਹੁੰਦੇ, ਕੁੜੀਆਂ ਵਾਲਾ ਆਪਣਾ ਟੌਪਿਕ ਜ਼ਿਆਦਾ ਹੁੰਦਾ ਸੀ।
ਹਾਂ,
ਇੱਕ ਮੈਂ ਗੱਡੀ ਸਿੱਖਦੀ ਸੀਗੀ, ਉਹਦਾ ਹੁੰਦਾ ਸੀਗਾ।
ਗੱਡੀ ਤਾਂ ਹਜੇ ਵੀ ਸਿੱਖੀ ਹੋਈ ਜਾਂਦੀ ਹੈ, ਗੱਡੀ ਹਜੇ ਵੀ ਨਹੀਂ ਸਿੱਖੀ, ਕੰਮ ਉੱਥੇ ਹੀ ਹੈ।
ਉਦੋਂ ਮੈਨੂੰ 3 ਦਿਨ ਲੈ ਕੇ ਗਏ ਆ ਗੱਡੀ ਸਿਖਾਉਣ, ਉਸ ਤੋਂ ਬਾਅਦ ਤਾਂ ਫਿਰ ਮੈਂ ਗਈ।
ਉਦੋਂ ਬਾਅਦ ਕਰੋਨਾ ਚੱਲ ਪਿਆ, ਉਦੋਂ ਬਾਅਦ ਟਿਕਟੋਕ ਬੰਦ ਹੋ ਗਿਆ, ਸਾਰਾ ਕੁਝ ਹੀ ਕੰਮ ਹੋ ਗਿਆ। ਟਿਕਟੋਕ ਤਾਂ ਪਹਿਲਾਂ ਬੰਦ ਹੋਇਆ, ਕਰੋਨਾ ਬਾਅਦ 'ਚ ਆਇਆ ਜਿਹੜਾ। ਟਿਕਟੋਕ ਨੇ ਬਹੁਤ ਧੱਕਾ ਲਾਇਆ ਯਾਰ।
ਆ ਪਤਾ ਨਹੀਂ। ਹੂੰ।
ਟਿਕਟੋਕ ਤੋਂ ਬਾਅਦ ਨਾ ਆਹ ਜਿਹੜਾ ਤੁਸੀਂ ਹੁਣ ਪਲੇਟਫਾਰਮ ਸਾਨੂੰ ਦੇਖ ਰਹੇ ਹੋ, ਇਹ ਤਾਂ ਬਹੁਤ ਚਿਰ ਬਾਅਦ 'ਚ ਆਇਆ। ਟਿਕਟੋਕ 'ਤੇ ਤਾਂ ਬਹੁਤ ਜਾਣੀ ਕਿ ਲੋਕ ਜਾਣਦੇ ਸੀ ਆਪਾਂ ਨੂੰ, ਪਰ ਉਹ ਇੱਕਦਮ ਲੱਕ ਹੀ ਟੁੱਟ ਗਿਆ ਉਦੋਂ। ਉਦੋਂ ਬਾਅਦ ਐਸਾ ਮਨ ਟੁੱਟਿਆ, 1.5 ਸਾਲ ਅਸੀਂ ਬਿਲਕੁਲ ਬੰਦ ਕਰਤਾ ਸੀਗਾ। 1.5 ਸਾਲ ਦੇ ਵਿੱਚ ਦਿਮਾਗ ਇੱਦਾਂ ਹੋ ਗਏ ਸੀਗੇ ਕਿ ਜਿਵੇਂ ਉਹ ਪਹਿਲਾਂ ਹੁੰਦੇ ਸੀ ਉਹਦਾ ਦਿਮਾਗ ਰਹੇ ਹੀ ਨਹੀਂ ਸੀ। ਫਿਰ ਥੋੜ੍ਹਾ ਜਿਹਾ 1.5 ਸਾਲ ਥੋੜ੍ਹਾ ਸਿਆਣਾ ਵੀ ਬੰਦਾ ਹੋ ਜਾਂਦਾ ਨਾ, ਸਹੀ ਹੈ ਨਾ?
ਹੁਣ ਸਿਆਣੇ ਹੋ ਗਏ ਹਨ।
ਠੀਕ ਆ, ਚਲੋ ਫਿਰ ਅੱਜ ਦੀ ਵਲੌਗ ਦੀ ਕਰਿਓ ਹਾਜ਼ਰੀ ਪ੍ਰਵਾਨ। ਇੰਨੀ ਕੀ ਛੋਟਾ ਜਿਹਾ ਵਲੌਗ ਬਣਾਇਆ ਤੁਹਾਡੇ ਵਾਸਤੇ ਟਾਈਮ ਕੱਢ ਕੇ। ਫਿਰ ਕੱਲ੍ਹ ਅਗਲੇ ਵਲੌਗ 'ਚ ਮਿਲਦੇ, ਤਦ ਤੱਕ ਲਈ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।
Bye bye.